ਕਿ ਗੁਰੂ ਨਾਨਕ ਸਾਹਿਬ ਕਰਿਸ਼ਮੇ ਨੂੰ ਮੰਨਦੇ ਨਹੀਂ, ਕਰਾਮਾਤ ਨੂੰ ਮੰਨਦੇ ਨਹੀਂ। ਪਹਿਲਾਂ ਸਾਨੂੰ ਅਸੀਂ ਸਵੇਰੇ ਜਪੁਜੀ ਸਾਹਿਬ ਦਾ ਪਾਠ ਸਵੇਰੇ ਵੀ ਕੀਤਾ। ਜਪੁਜੀ ਸਾਹਿਬ ਦੇ ਵਿੱਚ ਗੁਰੂ ਨਾਨਕ ਸਾਹਿਬ ਤਿੰਨ ਧਿਰਾਂ ਨੇ ਸਾਹਮਣੇ ਉਹਨਾਂ ਦੇ। ਉਹ ਵੇਦ ਦੀ ਗੱਲ ਕਰਦੇ, ਕਤੇਬ ਦੀ ਗੱਲ ਕਰਦੇ, ਤੀਜੀ ਫਿਰ ਜੋਗ ਮਤ ਦੀ ਗੱਲ ਕਰਦੇ। ਹੁਣ ਜਿਹੜੀਆਂ ਸੌ ਦਰ ਤੋਂ ਅਗਲੀਆਂ ਚਾਰ ਪੌੜੀਆਂ ਨੇ, ਜਿਹੜੀਆਂ ਅਗਲੀਆਂ ਚਾਰ ਪੌੜੀਆਂ ਨੇ ਉਹ ਜੋਗ ਮਤ ਦੀਆਂ ਨੇ। ਹੁਣ ਜੋਗ ਮਤ ਦੇ ਵਿੱਚ ਜਿਹੜੀ ਦੂਜੀ ਪੌੜੀ ਹੈ ਉਹਦੇ ਵਿੱਚ ਜਿਹੜਾ ਹੈ ਰਿੱਧ ਸਿੱਧ ਅਵਰਾ ਸਾਧ, ਇਹਦਾ ਕੀ ਮਤਲਬ ਹੈ? ਪਹਿਲਾਂ ਆਹ ਸਮਝ ਕੇ ਦੱਸੋ ਮੈਨੂੰ ਜਰਾ। ਰਿੱਧ ਸਿੱਧ ਅਵਰਾ ਸਾਧ, ਇਹਦਾ ਅਰਥ ਕੀ ਹੈ? ਕੀ ਅਰਥ ਹੈ? ਰਿੱਧ ਸਿੱਧ ਕੀ ਚੀਜ਼ ਹੈ?
ਵੀ ਜੋ ਵੀ ਗਿਆਨ ਹੈ ਸਰ, ਉਹ ਆਪਣੇ ਅੰਦਰ ਹੀ ਹੈ ਸਮਾਇਆ ਹੋਇਆ।
ਜਿਹੜੇ ਜੋਗੀ ਨੇ, ਜੋਗੀ ਆਪਣੀ ਐਨਰਜੀ ਨੂੰ ਇਕੱਠੀ ਕਰਕੇ ਇੰਨੀਆਂ ਉਹਨਾਂ ਦੇ ਕੋਲ ਤਾਕਤਾਂ ਹੋ ਜਾਂਦੀਆਂ ਨੇ, ਉਹ ਆਪਣੀ ਉਮਰ ਨੂੰ ਵਧਾ ਵੀ ਲੈਂਦੇ ਨੇ, ਆਪਣੇ ਭਾਰ ਨੂੰ ਹੌਲਾ ਵੀ ਕਰ ਲੈਂਦੇ ਨੇ, ਆਪਣੇ ਭਾਰ ਨੂੰ ਵੱਡਾ ਵੀ ਕਰ ਲੈਂਦੇ ਨੇ। ਇਸ ਕਰਕੇ ਜੋਗੀਆਂ ਦਾ ਜਿਹੜਾ ਫਿਰ ਹੰਕਾਰ ਆਉਂਦਾ ਉਹਦੇ ਵਿੱਚ ਜਿਹੜੀ ਹੈ ਨਾ ਆਈ ਪੰਥੀ ਸਗਲ ਜਮਾਤੀ, ਜਿਹੜਾ ਆਈ ਪੰਥ ਹੈ ਨਾ, ਬਾਰਾਂ ਪੰਥ ਨੇ ਜੋਗੀਆਂ ਦੇ, ਉਹ ਆਈ ਪੰਥ ਨੂੰ ਸਭ ਤੋਂ ਵੱਡਾ ਮੰਨਦੇ ਨੇ, ਹੰਕਾਰੀ ਮੰਨਦੇ ਨੇ। ਉਹ ਦੂਜੇ ਬੰਦੇ ਨੂੰ ਸਮਝਦੇ ਹੀ ਨਹੀਂ ਬੰਦਾ, ਕਿਉਂਕਿ ਉਹਨਾਂ ਦੇ ਵਿੱਚ ਰਿੱਧੀਆਂ ਸਿੱਧੀਆਂ ਦੀ ਤਾਕਤ ਇੰਨੀ ਹੁੰਦੀ ਹੈ। ਅਤੇ ਗੁਰੂ ਨਾਨਕ ਸਾਹਿਬ ਕਹਿੰਦੇ ਕਿ ਮੇਰਾ ਇਹ ਸਵਾਦ ਨਹੀਂ, ਸਿੱਖ ਦਾ ਸਵਾਦ ਨਹੀਂ। ਇਹ ਨਹੀਂ ਕਹਿੰਦੇ ਕਿ ਰਿੱਧ ਸਿੱਧ ਹੁੰਦੀ ਨਹੀਂ, ਕਰਾਮਾਤ ਹੁੰਦੀ ਨਹੀਂ, ਜਿਹੜੀ ਕਰਿਸ਼ਮਾ ਹੁੰਦਾ ਨਹੀਂ। ਉਹ ਕਹਿੰਦੇ ਕਿ ਗੁਰੂ ਨਾਨਕ ਜਿਹੜੀ ਸਾਰੇ ਬ੍ਰਹਿਮੰਡ ਨੂੰ ਚਲਾਉਣ ਵਾਲੀ ਸ਼ਕਤੀ ਹੈ, ਉਹਦੇ ਨਾਲ ਉਹਦਾ ਰਾਬਤਾ, ਇਹ ਰਸਤਾ ਨੇ। ਰਿੱਧੀਆਂ ਸਿੱਧੀਆਂ ਜਿਹੜੀਆਂ ਕਰਾਮਾਤਾਂ ਨੇ, ਇਹ ਥੱਲੇ ਵਾਲਾ ਪਾਸਾ ਹੈ। ਇਸ ਕਰਕੇ ਜਿਹੜਾ ਸਾਡਾ ਨਾ ਆਹ ਲੌਜਿਕ ਹੈ ਉਹ ਹੈ। ਹੁਣ ਆ ਇਰਫਾਨ ਬੈਠਾ, ਮਹਾਰਾਜ ਪੁੱਛੀ ਕੀ ਹੁੰਦਾ ਮਹਾਰਾਜ, ਮਿਰਾਜ ਇਹਨੂੰ ਬੋਲਦੇ, ਮਿਰਾਜ ਹੈ ਨਾ ਜੀ, ਮਿਰਾਜ। ਉਹ ਵੀ ਜਦੋਂ ਪੈਗੰਬਰ ਸਾਹਿਬ ਦਾ ਅੱਲਾਹ ਤਾਲਾ ਦੇ ਨਾਲ ਸੰਬੰਧ ਹੁੰਦਾ, ਜਿਹੜੀ ਵਹੀ ਲੈ ਕੇ ਆਉਂਦੇ ਨੇ ਉਹ ਉਹ ਮਿਰਾਜ ਹੈ। ਮਿਰਾਜ ਤੋਂ ਹੀ ਜਹਾਜ਼ ਜਿਹੜਾ ਬਣਿਆ ਹੋਇਆ ਮਹਾ ਮਿਰਾ ਮਹਾਰਾਜ ਦਾ ਜਹਾਜ਼ ਨਾ, ਉੱਥੋਂ ਹੀ ਨਾਲ ਨਿਕਲਿਆ ਹੋਇਆ। ਇਸੇ ਤਰੀਕੇ ਦੇ ਨਾਲ ਗੁਰੂ ਨਾਨਕ ਸਾਹਿਬ ਦਾ ਜਿਹੜਾ ਬੇਈ ਪ੍ਰਵੇਸ਼, ਇਹ ਜਦੋਂ ਗੁਰਚਰਨ ਸਿੰਘ ਨੇ ਕਹਿੰਦੇ, ਜਦੋਂ ਸਾਨੂੰ ਸਾਰਾ ਪਤਾ ਨਹੀਂ, ਮੈਨੂੰ ਵੀ ਨਹੀਂ ਸਾਰਾ ਪਤਾ ਹਾਲੇ, ਜੋਗ ਮਤ ਨੂੰ ਬਹੁਤ ਪੜ੍ਹਨ ਦੀ ਲੋੜ ਹੈ। ਜੋਗ ਮਤ ਨੇ ਸਾਰੇ ਹਿੰਦੁਸਤਾਨ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਰੱਖਿਆ ਹੋਇਆ ਸੀਗਾ।
ਉਹਨਾਂ ਨੂੰ ਬਹੁਤ ਆਪਣੇ ਭੁੱਖਾ ਵੀ ਬਹੁਤ ਰਹਿ ਜਾਂਦੇ, ਅਮਰੀ ਆਪਣੀ ਉਮਰ ਨੂੰ ਹਜ਼ਾਰਾਂ ਸਾਲ ਵਧਾ ਲੈਂਦੇ ਸੀਗੇ। ਪਰ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਇਹ ਜਿਹੜਾ ਹਠ ਹੈ, ਇਹਨੂੰ ਹਠ ਕਹਿੰਦੇ ਕਿ ਹਠ ਹੀ ਜਿਹੜੀ ਹੈ, ਸਹਿਜ ਤੇ ਹਠ ਦੇ ਵਿੱਚ ਫਰਕ ਹੈ ਕਿ ਜਿਹੜਾ ਸਿੱਖ ਹੈ ਉਹਨੇ ਸਹਿਜ ਦੇ ਵਿੱਚ ਰਹਿਣਾ ਹੈ, ਤਾਂ ਕਰਾਮਾਤ ਨੂੰ ਇਹ ਨਹੀਂ ਕਰਾਮਾਤ ਹੁੰਦੀ ਨਹੀਂ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਕਿ ਇਹ ਸਾਡਾ ਸਵਾਦ ਨਹੀਂ, ਇਹ ਸਾਡਾ ਰਾਹ ਨਹੀਂ, ਸਾਡਾ ਰਾਹ ਜਿਹੜਾ ਹੈ ਉਹ ਸਹਿਜ ਵਾਲਾ ਰਾਹ ਹੈ। ਇਸ ਕਰਕੇ ਸਾਨੂੰ ਨਾ ਜਿਹੜੀਆਂ ਸਾਡੀਆਂ ਇਹ ਤਰਕ ਨੇ, ਇਹ ਛੋਟੇ ਤਰਕ ਨੇ। ਜਿਹੜੀ ਹੁਣ ਗੱਲ ਸੁਣੋ ਤੁਸੀਂ, ਇਹ ਤਰਕ ਤਾਂ ਕਰ ਲਿਆ, ਆਪਾਂ ਕੱਲ੍ਹ ਦੇ ਗੱਲ ਕਰ ਰਹੇ ਨੇ। ਅਸੀਂ ਹੁਣ ਜਿਹੜੀ ਕੱਲ੍ਹ ਵੀ ਵਰਣ ਆਸ਼ਰਮ ਦੀ ਗੱਲ ਕੀਤੀ ਹੈ, ਵਰਣ ਆਸ਼ਰਮ ਤਾਂ ਕਿਸੇ ਪੈਗੰਬਰ ਨੇ ਨਹੀਂ ਬਣਾਇਆ ਨਾ, ਉਹ ਤਰਕ ਅਸੀਂ ਹਲੇ ਤੱਕ ਤੋੜ ਨਹੀਂ ਸਕੇ ਜਿਹੜਾ ਇੱਕ ਬੰਦੇ ਨੇ ਬਣਾਇਆ ਹੋਇਆ ਹੈ, ਜਿਹੜੇ ਦਾ ਮੰਤਵ ਸਾਰੀ ਮਨੁੱਖਤਾ ਦੀ ਭਲਾਈ ਵਾਸਤੇ ਨਹੀਂ ਸੀ, ਉਹ ਤਾਂ ਅਸੀਂ ਮੰਨਦੇ ਉਹਨੂੰ ਹਲੇ ਤੋੜ ਨਹੀਂ ਸਕੇ। ਪਰ ਦੂਜੇ ਪਾਸੇ ਜਿਹੜੇ ਰਹਿਬਰ ਨੇ ਮਨੁੱਖਤਾ ਦੇ ਕਲਿਆਣ ਵਾਸਤੇ ਸਾਰੀ ਉਮਰ ਲਾਈ ਹੈ, ਉਹਦੇ ਉੱਤੇ ਅਸੀਂ ਸਵਾਲ ਕਰਦੇ ਹਾਂ। ਇਹ ਸਾਡਾ ਸਵਾਲ ਜਿਹੜਾ ਕਰਨਾ ਨਾ, ਇਹ ਛੋਟਾ ਹੈ। ਪਹਿਲਾਂ ਅਸੀਂ ਅਨੁਭਵ ਨਹੀਂ, ਅਨੁਭਵ ਕਰੋ ਫਿਰ ਸਵਾਲ ਕਰੋ, ਫਿਰ ਤੁਹਾਡੇ ਸਵਾਲ ਆਉਣਗੇ। ਮਤਲਬ ਹੁਣ ਤੁਸੀਂ, ਮੈਂ ਜਪਜੀ ਸਾਹਿਬ ਦੀ ਗੱਲ ਕੀਤੀ, ਉਹਦੇ ਤਿੰਨ ਧਿਰਾਂ ਨੇ, ਗੁਰੂ ਨਾਨਕ ਸਾਹਿਬ ਤਿੰਨਾਂ ਦੇ ਨਾਲ ਮੁਖਾਤਬ ਨੇ, ਇੱਕ ਵੇਦ ਕਲਚਰ ਦੇ ਨਾਲ, ਇੱਕ ਕਤੇਬ ਕਲਚਰ ਦੇ ਨਾਲ। ਹੁਣ ਕਤੇਬ ਕੀ ਹੈ? ਤੁਸੀਂ ਸਾਰੇ ਬੈਠੇ ਇੱਥੇ ਜਿਹੜੇ ਬੱਚੇ ਨੇ, ਕਤੇਬ ਕੀ ਕਹਿੰਦੇ ਆ? ਕਤੇਬ ਕਿਹਨੂੰ ਬੋਲਦੇ ਆ? ਤੁਹਾਨੂੰ ਹੁਣ ਸਵਾਲ, ਛੋਟੇ ਛੋਟੇ ਸਵਾਲ ਨੇ। ਕਤੇਬ ਦਾ ਕੀ ਅਰਥ ਹੈ?
ਜਿਹੜਾ ਸਰ ਸਵਾਲ ਕਰਦਾ ਹੋਵੇ, ਬੋਲ ਪੜ੍ਹਦਾ ਨਾ ਹੋਵੇ।
ਕਤੇਬ
ਕਤੇਬ ਕਤੇਬ ਕਿਹਨੂੰ ਕਹਿੰਦੇ ਆ?
ਕਤੇਬ ਮਤਲਬ ਦੋ ਚੀਜ਼ਾਂ ਨੇ, ਇੱਕ ਹੈ ਵੇਦ ਹੈ, ਇੱਕ ਕਤੇਬ। ਜਪਜੀ ਸਾਹਿਬ ਦੇ ਵਿੱਚ ਸ਼ਬਦ ਮੁੜ ਮੁੜ ਕੇ ਆਉਂਦਾ ਇਹ ਕਤੇਬ ਹੈ।
ਇੱਕ ਵੇਦ ਹੈ, ਇੱਕ ਕਤੇਬ ਹੈ।
ਕੀ ਮਤਲਬ ਹੈ ਵੇਦ ਕਤੇਬ ਦਾ? ਕਿਤਾਬ ਦਾ ਬਹੁ ਵਚਨ ਜਿਹੜਾ ਹੈ ਉਹ ਕਤੇਬ ਹੈ।
ਕਿਤਾਬਾਂ।
ਜਿਹੜੇ ਪਵਿੱਤਰ ਹੋਲੀ ਗ੍ਰੰਥ ਨੇ ਚਾਰ,
ਉਹ ਵੇਦ।
ਉਹ ਕਿਤਾਬਾਂ ਨੇ, ਉਹਨਾਂ ਦੇ ਵਿੱਚ ਆਖਰੀ ਜਿਹੜੀ ਹੈ ਉਹ ਕੁਰਾਨ ਸ਼ਰੀਫ ਹੈ। ਉਹ ਤੋਂ ਪਹਿਲਾਂ ਅੰਜੀਲ ਹੈ, ਜਿਹਨੂੰ ਬਾਈਬਲ ਅਸੀਂ ਬੋਲਦੇ ਹਾਂ, ਓਲਡ ਟੈਸਟਮੈਂਟ। ਉਹ ਤੋਂ ਪਹਿਲਾਂ ਤੌਰੇਤ,
ਔਰ ਬਹੁਤ
ਯਹੂਦੀਆਂ ਦਾ ਯਹੂਦੀਆਂ ਤੋਂ ਸ਼ੁਰੂ ਹੋ ਕੇ ਅੰਤਮ ਜਿਹੜਾ ਹੈ ਚੌਥੇ। ਤੇ ਜਿਹੜੇ ਵੇਦ ਨੇ ਉਹ ਚਾਰ ਵੇਦ ਨੇ, ਚਾਰ ਕਿਤਾਬ ਨੇ, ਚਾਰੇ ਵੇਦ ਨੇ। ਸਾਨੂੰ ਇਸ ਕਰਕੇ ਮੈਂ ਤਾਂ ਮੈਂ ਤਾਂ ਗੱਲ ਕਰ ਰਿਹਾ ਕਿ ਅਸੀਂ ਸਾਨੂੰ ਬੇਸਿਕ ਗੱਲ ਛੋਟੀ ਵੀ ਨਹੀਂ ਪਤਾ ਹੁੰਦੀ, ਏ ਬੀ ਸੀ ਪਤਾ ਨਹੀਂ ਹੁੰਦੀ, ਅਸੀਂ ਜ਼ੈਡ ਦੀ ਗੱਲ ਸ਼ੁਰੂ ਕਰ ਰਹੇ ਨੇ।
ਕਿਤਾਬ ਹੀ ਦਿੱਤੀ।
ਜੇ ਅਸੀਂ ਊੜੇ ਐੜੇ ਤੋਂ ਗੱਲ ਸ਼ੁਰੂ ਸਾਨੂੰ ਪਤਾ ਹੋਵੇ, ਫਿਰ ਜ਼ੈਡ ਦੀ ਗੱਲ ਵੀ ਕੀਤੀ ਜਾ ਸਕਦੀ ਹੈ। ਮਤਲਬ ਮੈਂ ਤੁਹਾਨੂੰ ਤਾਂ ਤੁਹਾਡੇ ਸਵਾਲ ਉੱਠਣੇ ਮਾੜੀ ਗੱਲ ਨਹੀਂ ਹੈ, ਸਵਾਲ ਉੱਠਣੇ ਚਾਹੀਦੇ ਹੈ, ਪਰ ਤੁਹਾਨੂੰ ਪਤਾ ਹੋਵੇ ਸਾਰਾ ਕੁਛ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।